ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਪਰਮਾਤਮਾ ਪਾਸੋਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਭ ਸਾਰੇ ਠੀਕ ਠਾਕ ਹਾਂ, ਪਰਮਾਤਮਾ ਦੀ ਕਿਰਪਾ ਸਦਕਾ ਚੜ੍ਹਦੀ ਕਲਾ ਵਿੱਚ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਆਪ ਵੀ ਸਭ ਚੜ੍ਹਦੀ ਕਲਾ ਵਿੱਚ ਰਹੋ। ਪਰਮਾਤਮਾ ਆਪ ਸਭ ਤੇ ਕਿਰਪਾ ਕਰੇ ਕਿ ਆਪ ਸਭ ਨੂੰ ਪਰਮਾਤਮਾ ਗੁਰਬਾਣੀ ਦੇ ਨਾਲ ਜੋੜੇ, ਤੇ ਮੇਰੇ ਲਈ ਵੀ ਅਰਦਾਸ ਕਰਿਓ ਕਿ ਮੈਨੂੰ ਵੀ ਪਰਮਾਤਮਾ ਇਸੇ ਤਰ੍ਹਾਂ ਗੁਰਬਾਣੀ ਦੇ ਨਾਲ ਜੋੜ ਕੇ ਰੱਖਣ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦਾ ਟੌਪਿਕ ਹੈ ਸਭ ਤੋਂ ਵੱਡਾ ਕਰਮ ਜਿਹੜਾ ਮਨੁੱਖਾ ਜਨਮ ਦੇ ਵਿੱਚ ਕਿਹੜਾ ਹੁੰਦਾ। ਇਸ ਟੌਪਿਕ ਤੇ ਆਪਾਂ ਗੱਲ ਕਰਾਂਗੇ। ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡੇ ਚੈਨਲ ਦੇ ਸਪੋਰਟ ਕਰਨ ਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਤੇ ਟਾਈਮ ਵੇਸਟ ਕੀਤੇ ਬਿਨਾਂ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤਾਂ ਵਾਹਿਗੁਰੂ ਜੀ, ਅੱਜ ਦਾ ਟੌਪਿਕ ਸੀਗਾ ਕਿ ਸਭ ਤੋਂ ਵੱਡਾ ਕਰਮ ਮਨੁੱਖਾ ਜਨਮ ਦੇ ਵਿੱਚ ਕਿਹੜਾ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਸਭ ਤੋਂ ਵੱਡੀ ਭਗਤੀ ਮਨੁੱਖਾ ਜਨਮ ਦੇ ਵਿੱਚ ਕਿਹੜੀ ਹੈ ਜਿਸ ਨਾਲ ਆਪਾਂ ਨੂੰ ਜ਼ਿਆਦਾ ਫਲ ਮਿਲ ਸਕਦਾ ਹੈਗਾ। ਤਾਂ ਵਾਹਿਗੁਰੂ ਜੀ, ਸਭ ਤੋਂ ਵੱਡਾ ਫਲ ਜਾਂ ਸੌਰੀ ਸਭ ਤੋਂ ਵੱਡੀ ਭਗਤੀ ਜਾਂ ਸਭ ਤੋਂ ਵੱਡਾ ਕਰਮ ਜੋ ਮਨੁੱਖਾ ਜਨਮ ਦੇ ਕਰਮ ਹੁੰਦੇ ਆ, ਜੋ ਮਨੁੱਖਾ ਜਨਮ ਦਾ ਆਪਣਾ ਸੁਭਾਅ ਵਿਵਹਾਰ ਹੁੰਦਾ, ਉਸ ਨੂੰ ਸਭ ਤੋਂ ਵੱਡਾ ਕਰਮ ਤੇ ਸਭ ਤੋਂ ਵੱਡੀ ਭਗਤੀ ਕਿਹਾ ਜਾਂਦਾ। ਕਿਉਂਕਿ ਦੂਸਰੇ ਇਨਸਾਨਾਂ ਤੇ ਦਇਆ ਕਰਨੀ, ਭਲਾ ਕਰਨਾ ਲੋਕਾਂ ਦਾ, ਕਿਸੇ ਦੀ ਬੁਰਿਆਈ ਨਾ ਕਰਨੀ, ਕਿਸੇ ਦੀ ਨਿੰਦਾ ਨਾ ਕਰਨੀ, ਕਿਸੇ ਦੀ ਚੁਗਲੀ ਨਾ ਕਰਨੀ ਗੀ, ਤੇ ਇਹੀ ਸਭ ਤੋਂ ਵੱਡਾ ਕਰਮ, ਸਭ ਤੋਂ ਵੱਡੀ ਭਗਤੀ ਮੰਨੀ ਗਈ ਹੈ। ਵਾਹਿਗੁਰੂ ਜੀ, ਇਹ ਨਹੀਂ ਜ਼ਰੂਰੀ ਹੁੰਦਾ ਕਿ ਗੁਰਬਾਣੀ ਪੜ੍ਹਨ ਦੇ ਨਾਲ ਜਾਂ ਰੋਜ਼ ਦੇ ਇੰਨੇ ਪੰਜ ਪਾਠ ਕਰ ਲਓ, ਸੁ ਸੁਖਮਨੀ ਸਾਹਿਬ ਦੇ ਪੱਚੀ ਪਾਠ ਜਪਜੀ ਸਾਹਿਬ ਦੇ ਕਰ ਲਓ, ਪਰ ਜਦੋਂ ਤਾਂ ਆਪਣੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜਿਆ ਉਦੋਂ ਆਪਾਂ ਪਾਠ ਕਰੀ ਜਾਂਦੇ, ਪਰ ਜਦੋਂ ਆਪਾਂ ਜਿਵੇਂ ਹੀ ਆਪਾਂ ਗੁਟਕਾ ਸਾਹਿਬ ਰੱਖ ਕੇ ਬਾਹਰ ਗਏ ਹਾਂ ਤਾਂ ਉਵੇਂ ਹੀ ਆਪਾਂ ਕਿਸੇ ਦੀ ਨਿੰਦਿਆ ਸ਼ੁਰੂ ਕਰਤੀ, ਜਾਂ ਆਪਾਂ ਕਿਸੇ ਬਾਰੇ ਬੁਰਾ ਸੋਚਦੇ ਹਾਂ, ਜਾਂ ਆਪਣੇ ਵਿੱਚ ਗੁਰਸਿੱਖ ਵਾਲਾ ਸੁਭਾਅ ਹੀ ਨਹੀਂ ਆਇਆ ਗਾ।
ਵਾਹਿਗੁਰੂ ਜੀ, ਗੁਰਬਾਣੀ ਜ਼ਿਆਦਾ ਪੜ੍ਹਨ ਨਾਲ ਆਪਾਂ ਨੂੰ ਫਲ ਨਹੀਂ ਮਿਲਦਾ ਗਾ। ਗੁਰਬਾਣੀ ਪੜ੍ਹਨ ਦਾ ਮਤਲਬ ਇਹ ਨਹੀਂ ਵੀ ਇਕੱਲਾ ਆਪਾਂ ਗੁਟਕਾ ਸਾਹਿਬ ਤੋਂ ਗੁਰਬਾਣੀ ਪੜ੍ਹੀ ਅਤੇ ਛੱਡਤੀ। ਵਾਹਿਗੁਰੂ ਜੀ, ਗੁਰਬਾਣੀ ਦੇ ਅਰਥ ਕਰਕੇ ਵੇਖੋ। ਗੁਰਬਾਣੀ ਜਿਹੜੀ ਲਿਖੀ ਹੈ ਗੁਰੂਆਂ ਪੀਰਾਂ ਨੇ, ਉਹ ਇਸ ਤਰ੍ਹਾਂ ਲਿਖੀ ਹੈ ਕਿ ਆਪਾਂ ਨੂੰ ਇੱਕ ਮਨੁੱਖਾ ਜਨਮ ਦੇ ਵਿੱਚ ਰਹਿਣ ਦੀ ਉਹਨਾਂ ਨੇ ਇੱਕ ਮਕਸਦ ਦੱਸਿਆ, ਇੱਕ ਮਨੁੱਖਾ ਜਨਮ ਵਿੱਚ ਰਹਿਣ ਦਾ ਰਾਹ ਦੱਸਿਆ, ਕਿਸ ਤਰ੍ਹਾਂ ਮਨੁੱਖਾ ਜੀਵਨ ਜਨਮ ਦੇ ਵਿੱਚ ਤੁਸੀਂ ਰਹਿ ਕੇ, ਕਿਸ ਤਰ੍ਹਾਂ ਗ੍ਰਹਿਸਥੀ ਜੀਵਨ ਦੇ ਵਿੱਚ ਰਹਿ ਕੇ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਕਿਸ ਤਰ੍ਹਾਂ ਤੁਸੀਂ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦਾ ਭਲਾ ਕਰਨਾ। ਇਹ ਚੀਜ਼ ਗੁਰਬਾਣੀ ਦੇ ਵਿੱਚ ਆਪਾਂ ਨੂੰ ਦੱਸਿਆ ਹੈ। ਗੁਰਬਾਣੀ ਦਾ ਜਦੋਂ ਆਪਾਂ ਅਰਥ ਕਰਦੇ ਹਾਂ ਤਾਂ ਆਪਾਂ ਨੂੰ ਪਤਾ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਕਿਸ ਤਰ੍ਹਾਂ ਦਾ ਰਾਹ ਅਪਣਾਉਣਾ ਚਾਹੀਦਾ, ਜੋ ਆਪਣਾ ਸੁਭਾਅ ਹੈ ਉਹ ਆਪਾਂ ਨੂੰ ਕਿਸ ਤਰ੍ਹਾਂ ਦਾ ਸੁਭਾਅ ਰੱਖਣਾ ਚਾਹੀਦਾ। ਤਾਂ ਵਾਹਿਗੁਰੂ ਜੀ, ਗੁਰਬਾਣੀ ਪੜ੍ਹਨ ਨਾਲ ਆਪਾਂ ਨੂੰ ਫਲ ਨਹੀਂ ਮਿਲਦਾ, ਗੁਰਬਾਣੀ ਪੜ੍ਹ ਕੇ ਉਹਦੇ 'ਤੇ ਅਮਲ ਕਰਨ ਨਾਲ ਆਪਾਂ ਨੂੰ ਫਲ ਮਿਲਦਾ। ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਜਾਂ ਜਿਹੜੇ ਗੁਰੂ ਪੀਰਾਂ ਨੇ ਬਾਣੀ ਲਿਖੀ ਹੈ, ਤਾਂ ਉਹ ਵੀ ਇਹ ਗੱਲ ਹੀ ਉਹਨਾਂ ਨੇ ਵੀ ਤਾਂ ਹੀ ਇਹ ਬਾਣੀ ਲਿਖੀ ਹੈ ਕਿ ਜਿਹੜੀ ਇਹ ਬਾਣੀ ਪਰਮਾਤਮਾ ਵੱਲੋਂ ਉਹਨਾਂ ਵੱਲੋਂ ਲਿਖੀ ਗਈ ਹੈ, ਉਹ ਆਪਣੇ ਨਾਲ ਗੱਲਾਂ ਬਾਤਾਂ ਕਰਦੀ, ਆਪਾਂ ਨੂੰ ਗੱਲਾਂ ਬਾਤਾਂ ਨਾਲ ਸਮਝਾਉਂਦੀ ਹੈ ਉਹ। ਠੀਕ ਹੈ, ਇਹਦੇ ਵਿੱਚ ਬਾਣੀ ਦੇ ਵਿੱਚ ਇਹੀ ਦੱਸਿਆ ਜਾਂਦਾ ਵੀ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੀਏ, ਕਿਸੇ ਦਾ ਬੁਰਾ ਨਾ ਸੋਚੀਏ। ਜੇਕਰ ਆਪਾਂ ਮੰਨ ਲਓ ਅੰਮ੍ਰਿਤ ਪਾਨ ਕਰਕੇ ਆਪਾਂ ਚੰਗਾ ਬਾਣਾ ਪਾ ਲੈਂਦੇ, ਆਪਾਂ ਅੰਮ੍ਰਿਤ ਵੇਲੇ ਉੱਠ ਕੇ ਬਾਣੀਆਂ ਦਾ ਜਾਪ ਵੀ ਕਰਦੇ ਹਾਂ, ਆਪਾਂ ਸੱਤ ਨਿਤਨੇਮ ਜਿਹੜੀਆਂ ਬਾਣੀਆਂ ਸਾਰੀਆਂ ਬਾਣੀਆਂ ਦਾ ਜਾਪ ਕਰਦੇ ਹਾਂ, ਸੁਖਮਨੀ ਸਾਹਿਬ ਦਾ ਜਾਪ ਕਰਦੇ ਹਾਂ, ਪਰਮਾਤਮਾ 'ਚ ਪੂਰੀ ਤਰ੍ਹਾਂ ਲੀਨ ਰਹਿੰਦੇ, ਪਰ ਦੂਜੇ ਪਾਸੇ ਆਪਾਂ ਆਪਣਾ ਸੁਭਾਅ ਨਹੀਂ ਬਦਲਿਆ, ਆਪਾਂ ਹਉਮੈ ਨਹੀਂ ਛੱਡਿਆ, ਹੰਕਾਰ ਨਹੀਂ ਛੱਡਿਆ ਗਾ, ਗੁੱਸਾ ਆਪਣੇ ਸੁਭਾਅ ਦੇ ਵਿੱਚੋਂ ਘਟਿਆ ਨਹੀਂ ਗਾ। ਜੇਕਰ ਤੁਹਾਨੂੰ ਕੋਈ ਮਾੜਾ ਲਫ਼ਜ਼ ਕਹਿੰਦਾ, ਜੇ ਕੋਈ ਕਿਸੇ ਨੇ ਇੱਕ ਸੁਣਾਈ ਤਾਂ ਤੁਸੀਂ ਅੱਗੋਂ ਚਾਰ ਸੁਣਾਈਆਂ। ਤਾਂ ਵਾਹਿਗੁਰੂ ਜੀ, ਇਹ ਇਹ ਕੁਛ ਨਾ ਬਾਣੀ ਇਹ ਕੁਛ ਆਪਾਂ ਨੂੰ ਬਦਲਣ ਲਈ ਕਹਿੰਦੀ ਹੈ। ਇਹ ਨਹੀਂ ਵੀ ਆਪਾਂ ਪਾਠ ਕਰੀ ਜਾਓ ਕਰੀ ਜਾਓ, ਬਸ ਪਾਠ ਕਰ ਲਿਆ ਠੀਕ ਠਾਕ ਵੀ ਬਸ ਮੈਂ ਤਾਂ ਇੰਨੇ ਪਾਠ ਕਰ ਲਏ ਮੈਨੂੰ ਫਲ ਮਿਲ ਜਾਣਾ ਜਾਂ ਮੇਰੀ ਪੂਰਤੀ ਹੋ ਜਾਣੀ। ਪਰ ਵਾਹਿਗੁਰੂ ਜੀ, ਜਿਹੜਾ ਆਪਾਂ ਪਾਠ ਕਰਦੇ ਹਾਂ, ਦੂਜੇ ਪਾਸੇ ਆਪਾਂ ਕਿਸੇ ਦਾ ਦਿਲ ਦੁਖਾ ਰਹੇ ਹਾਂ, ਕਿਸੇ 'ਤੇ ਆਪਾਂ ਅੱਤਿਆਚਾਰ ਕਰ ਰਹੇ ਹਾਂ, ਕਿਸ ਕਿਸੇ ਨਾਲ ਆਪਾਂ ਬੁਰਾ ਕਰ ਰਹੇ ਹਾਂ, ਤਾਂ ਉਹ ਪਾਠ ਦਾ ਆਪਾਂ ਨੂੰ ਫਲ ਨਹੀਂ ਮਿਲਦਾ। ਜਿਹੜਾ ਉਹ ਪਾਠ ਆਪਣਾ ਉੱਥੇ ਹੀ ਕੱਟਿਆ ਜਾਂਦਾ ਜਦੋਂ ਆਪਾਂ ਕਿਸੇ ਨਾਲ ਪਾਪ ਕਰ ਲੈਂਦੇ। ਤਾਂ ਸਗੋਂ ਉਲਟਾ ਜਿਹੜਾ ਆਪਾਂ ਕਿਸੇ ਨਾਲ ਪਾਪ ਕਰਦੇ ਹਾਂ ਵਾਹਿਗੁਰੂ ਜੀ, ਉਸ ਪਾਪ ਦਾ ਆਪਣੇ 'ਤੇ ਮਾੜਾ ਕਰਮ ਚੜ੍ਹ ਜਾਂਦਾ, ਆਪਣਾ ਆਪਣੇ 'ਤੇ ਪਾਪ ਚੜ੍ਹ ਜਾਂਦਾ ਉਸ ਚੀਜ਼ ਦਾ।
ਤਾਂ ਵਾਹਿਗੁਰੂ ਜੀ, ਗੁਰਬਾਣੀ ਪੜ੍ਹਨ ਨਾਲੋਂ ਪਹਿਲਾਂ ਆਪਾਂ ਆਪਣੇ ਸੁਭਾਅ ਦੇ ਵਿੱਚ ਜਾਂ ਗੁਰਬਾਣੀ ਪੜ੍ਹਨ ਦੇ ਨਾਲ ਨਾਲ ਆਪਾਂ ਆਪਣੇ ਸੁਭਾਅ ਦੇ ਵਿੱਚ ਚੇਂਜ ਲੈ ਕੇ ਆਈਏ। ਜਿਹੜਾ ਵੀ ਕੋਈ ਇਨਸਾਨ ਸੱਚੇ ਮਨੋਂ ਪਰਮਾਤਮਾ ਨਾਲ ਜੁੜ ਜਾਂਦਾ ਹੈ ਜਾਂ ਜੋ ਵੀ ਇਨਸਾਨ ਬਾਣੀ ਦੇ ਚੰਗੀ ਤਰ੍ਹਾਂ ਅਰਥ ਕਰਕੇ ਉਹਨੂੰ ਪੜ੍ਹਦਾ, ਉਹਦੇ 'ਤੇ ਅਮਲ ਕਰਦਾ, ਉਹ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੋ ਜਾਂਦਾ ਹੈਗਾ। ਜਿਵੇਂ ਆਪਾਂ ਬਹੁਤ ਤਰ੍ਹਾਂ ਦੇ ਕਈ ਇਨਸਾਨ ਆਪਾਂ ਸੰਤ, ਮਹਾਤਮਾ, ਗਿਆਨੀ, ਧਿਆਨੀ ਇਨਸਾਨ ਆਪਾਂ ਦੇਖਦੇ ਹਾਂ ਤਾਂ ਬੜੇ ਉਹ ਵੱਖਰੇ ਰੂਪ ਦੇ ਵਿੱਚ ਰਹਿੰਦੇ ਆ ਅਤੇ ਬੜੇ ਵੱਖਰੇ ਸੁਭਾਅ ਦੇ ਹੁੰਦੇ ਆ ਉਹ। ਅਤੇ ਕੋਈ ਜਿਵੇਂ ਉਹ ਲੱਗ ਉਹ ਇੱਦਾਂ ਲੱਗਦਾ ਹੁੰਦਾ ਕਿ ਉਹ ਕਿਸੇ ਹੋਰ ਦੁਨੀਆ ਵਿੱਚ ਹੀ ਰਹਿੰਦੇ। ਅਤੇ ਵਾਹਿਗੁਰੂ ਜੀ, ਇਹ ਗੱਲ ਵੀ ਸੱਚੀ ਹੈ ਕਿ ਉਹ ਕਿਸੇ ਹੋਰ ਦੁਨੀਆ ਵਿੱਚ ਹੀ ਰਹਿੰਦੇ ਨੇ। ਜਿਹੜੇ ਇੱਥੋਂ ਦੇ ਲੋਕ ਉਹਨਾਂ ਨੂੰ ਜਿਵੇਂ ਮਰਜ਼ੀ ਕਹੀ ਜਾਣ, ਉਹਨਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੁੰਦੀ ਗੀ। ਉਹ ਆਪਣਾ ਅਗਲਾ ਸਵਾਰਦੇ ਆ, ਆਪਣਾ ਅੱਗਾ ਜਿਹੜਾ ਸਵਾਰਦੇ ਆ, ਅਤੇ ਉਹ ਆਪਣੇ ਅੱਗਾ ਸਵਾਰਨ ਦੇ ਵਿੱਚ ਜਾਂ ਜਿਹੜੀਆਂ ਉਹਨਾਂ ਨਾਲ ਸੰਗਤਾਂ ਜੁੜੀਆਂ ਨੇ ਉਹਨਾਂ ਦਾ ਫਿਊਚਰ ਸਵਾਰਨ ਦੇ ਵਿੱਚ ਉਹ ਆਪਣੇ ਆਪ ਨੂੰ ਲੀਨ ਰੱਖਦੇ ਆ। ਤਾਂ ਵਾਹਿਗੁਰੂ ਜੀ, ਅੱਜ ਦਾ ਆਪਣਾ ਜਿਹੜਾ ਟੋਪਿਕ ਸੀਗਾ ਕਿ ਸਭ ਤੋਂ ਵੱਡੀ ਭਗਤੀ ਕੀ ਹੈ, ਤਾਂ ਵਾਹਿਗੁਰੂ ਜੀ ਸਭ ਤੋਂ ਵੱਡੀ ਭਗਤੀ ਹੀ ਇਹ ਹੈ ਕਿ ਆਪਾਂ ਚੰਗਾ ਕਰਮ ਕਰੀਏ, ਕਿਸੇ ਦਾ ਦਿਲ ਨਾ ਦੁਖਾਈਏ, ਅੰਤ ਭਲੇ ਦਾ ਭਲਾ ਕਰੀਏ। ਅਤੇ ਬਾਣੀ ਵੀ ਪੜ੍ਹੋ, ਪਰ ਇਹ ਨਹੀਂ ਵੀ ਇਕੱਲਾ ਆਪਾਂ ਬਾਣੀ ਕ ਜਸਟ ਆਪਾਂ ਪੜ੍ਹ ਲਈ, ਉਹਦੇ 'ਤੇ ਅਮਲ ਨਹੀਂ ਕੀਤਾ, ਆਪਣੇ ਸੁਭਾਅ ਦੇ ਵਿੱਚ ਚੇਂਜ ਨਹੀਂ ਲੈ ਕੇ ਆਂਦਾ, ਹੰਕਾਰ ਨਹੀਂ ਛੱਡਿਆ, ਹਉਮੈ ਨਹੀਂ ਛੱਡਿਆ, ਮੋਹ ਮੋਹ ਪਿਆਰ ਨਹੀਂ ਛੱਡਿਆ। ਮੋਹ ਪਿਆਰ ਤਾਂ ਜਿਵੇਂ ਵਾਹਿਗੁਰੂ ਜੀ ਗ੍ਰਸਤੀ ਜੀਵਨ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਛੱਡਣਾ, ਪਰ ਇੱਕ ਗੱਲ ਹੁੰਦੀ ਹੈ ਨਾ, ਜਿਵੇਂ ਹੁਣ ਮਾਇਆ ਵੀ ਹੈ, ਮਾਇਆ ਨਾਲ ਮੋਹ ਪਿਆਰ ਹੈ। ਵਾਹਿਗੁਰੂ ਜੀ, ਜਿਵੇਂ ਗ੍ਰਸਤੀ ਜੀਵਨ ਹੈ, ਗ੍ਰਸਤੀ ਜੀਵਨ ਆਪਣਾ ਮਾਇਆ ਤੋਂ ਬਿਨਾਂ ਨਹੀਂ ਚੱਲਦਾ। ਕੁਛ ਆਪਾਂ ਨੂੰ ਉਹਦੇ ਨਾਲ ਪਿਆਰ ਰੱਖਣਾ ਵੀ ਪੈਂਦਾ, ਸੰਭਾਲ ਕੇ ਵੀ ਰੱਖਣੀ ਪੈਂਦੀ ਗੀ ਅਤੇ ਉਹਦੇ ਪਿੱਛੇ ਵੀ ਭੱਜਣਾ ਪੈਂਦਾ ਗਾ। ਪਰ ਮਤਲਬ ਇਹ ਨਹੀਂ ਵੀ ਜੇ ਹਰ ਟਾਈਮ ਤੁਸੀਂ ਮਾਇਆ ਦੇ ਪਿੱਛੇ ਹੀ ਭੱਜੇ ਫਿਰੋ, ਹਰ ਟਾਈਮ ਉਹਦੇ ਨਾਲ ਹੀ ਮੋਹ ਜਤਾਈ ਜਾਓ, ਹਰ ਟਾਈਮ ਉਹਦੇ ਬਾਰੇ ਹੀ ਸੋਚੀ ਜਾਓ। ਅਤੇ ਮਤਲਬ ਉਹਨਾਂ ਕੀ ਜਿੰਨੀ ਕੁ ਆਪਣੀ ਜ਼ਿੰਮੇਵਾਰੀ ਬਣਦੀ ਹੈ, ਜਿੰਨੀ ਕੁ ਆਪਣੀ ਕਬੀਲਦਾਰੀ ਬਣਦੀ ਹੈ, ਉਹਨਾਂ ਕੀ ਆਪਾਂ ਸੋਚੀਏ। ਕਈ ਜਿਵੇਂ ਹੁਣ ਦੇਖੋ ਬਹੁਤ ਜਿਹੜੇ ਵੱਡੇ ਲੋਕ ਹੁੰਦੇ ਕਰੋੜਾਂਪਤੀ ਹੈ, ਸਮਝ ਨਹੀਂ ਆਉਂਦੀ ਵੀ ਉਹਨਾਂ ਨੇ ਕਰੋੜਾਂਪਤੀ ਤੋਂ ਬਾਅਦ ਅਰਬਾਂਪਤੀ ਬਣ ਕੇ ਉਹ ਫਿਰ ਵੀ, ਜਿਵੇਂ ਸਰਕਾਰਾਂ ਦੀ ਗੱਲ ਲਾ ਲਓ, ਉਹ ਫਿਰ ਵੀ।
ਪੈਸਿਆਂ ਪਿੱਛੇ ਹੀ ਇੱਕ ਦੂਜੇ ਦੇ ਕਤਲ ਕਰਵਾਈ ਜਾਂਦੇ ਆ, ਗੱਦੀਆਂ ਖੋਹੀ ਜਾਂਦੇ, ਕਿੰਨਾ ਮਤਲਬ ਕਿੰਨਾ ਕੁਛ ਚੱਲੀ ਜਾਂਦਾ ਹੈਗਾ। ਵੀ ਸਮ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਸੁੱਖ ਤੁਹਾਨੂੰ ਇੱਕ ਮਿੰਟ ਦਾ ਫਿਰ ਵੀ ਹੈ ਨਹੀਂ ਗਾ, ਤੁਸੀਂ ਕਰੋੜਾਪਤੀ ਅਰਬਾਪਤੀ ਹੋ, ਸੁੱਖ ਤੁਹਾਨੂੰ ਇੱਕ ਮਿੰਟ ਦਾ ਫਿਰ ਵੀ ਹੈ ਨਹੀਂ, ਫਿਰ ਵੀ ਤੁਸੀਂ ਕਾਲੇ ਧਨ ਮਗਰ ਐਂ ਲੱਗੇ ਹੋ। ਇਸ ਐਵੇਂ ਨਹੀਂ ਸਮਝ ਆਉਂਦੀ ਵੀ ਇਹਨਾਂ ਨੇ ਲੈ ਕੇ ਧਨ ਕਿੱਥੇ ਜਾਣਾ ਹੈਗਾ ਇਹ, ਠੀਕ ਹੈ। ਸਭ ਦਾ ਇੱਥੇ ਹੀ ਰਹਿ ਜਾਣਾ, ਕੁਛ ਕਿਸੇ ਨੇ ਕੁਛ ਵੀ ਨਹੀਂ ਲੈ ਕੇ ਜਾਣਾ। ਮੈਂ ਇਹ ਗੱਲ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਤੋਂ ਕਹਿੰਦੀ ਹਾਂ ਕਿ ਜਿਹੜੇ ਗਰੀਬ ਇਨਸਾਨ ਹੁੰਦੇ ਆ ਨਾ, ਜਿੰਨੀ ਜ਼ਿਆਦਾ ਗਰੀਬੀ ਹੁੰਦੀ ਹੈ ਉਨੀ ਜ਼ਿਆਦਾ ਇਨਸਾਨੀਅਤ ਅਤੇ ਉਨੀ ਜ਼ਿਆਦਾ ਪਰ ਪਰਮਾਤਮਾ ਨਾਲ ਲਗਾਵ ਉਨਾ ਜ਼ਿਆਦਾ ਹੁੰਦਾ ਇਨਸਾਨ ਦਾ, ਜਿਹੜਾ ਸੱਚਾ ਇਨਸਾਨ ਹੁੰਦਾ ਹੈ, ਠੀਕ ਹੈ। ਅਤੇ ਮੈਂ ਇਹ ਗੱਲ ਸੋਚਦੀ ਹਾਂ ਕਿ ਉਹ ਆਪਣੀ ਜ਼ਿੰਦਗੀ ਦੇ ਨਾ ਜ਼ਿਆਦਾ ਨਜ਼ਾਰੇ ਲੈ ਕੇ ਜਾਂਦਾ ਉਹ, ਕਿਉਂਕਿ ਉਹ ਆਪਣੇ ਆਪ ਨੂੰ ਆਨੰਦ 'ਚ ਰੱਖਦਾ ਹੈਗਾ। ਉਹ ਕੋਈ ਸੋਚਦਾ, ਉਹਨੂੰ ਪਤਾ ਹੀ ਹੈ ਇੱਕ ਦਿਹਾੜੀਦਾਰ ਇਨਸਾਨ ਹੈ, ਹੈ ਨਾ। ਮੰਨ ਲਓ ਪਰਮਾਤਮਾ ਵੱਲੋਂ ਕੁਦਰਤੀ ਉਹਦੀ ਲਾਟਰੀ ਲੱਗ ਗਈ, ਉਹ ਗੱਲ ਵੱਖਰੀ ਹੈ, ਪਰ ਇੱਕ ਦਿਹਾੜੀਦਾਰ ਇਨਸਾਨ ਨੂੰ ਪਤਾ ਹੀ ਹੈ ਵੀ ਮੈਂ ਕਰੋੜਪਤੀ ਬਣ ਹੀ ਨਹੀਂ ਸਕਦਾ ਗਾ। ਮੰਨ ਲਓ ਇੱਕ ਬੰਦਾ ਦਿਹਾੜੀ ਕਰਦਾ ਤਾਂ ਉਹਦੇ ਲਈ ਬਹੁਤ ਔਖਾ ਨਾ ਕਰੋੜਪਤੀ ਬਣਨਾ, ਤਾਂ ਉਹ ਉਸ ਤਰ੍ਹਾਂ ਦੇ ਸੁਪਨੇ ਲੈਂਦਾ ਹੀ ਨਹੀਂ। ਉਹ ਜਿੰਨੀ ਕੁ ਉਹਦੇ ਕੋਲ ਹੁੰਦੀ, ਉਹ ਬੜੀ ਆਨੰਦਮਈ ਜ਼ਿੰਦਗੀ ਆਪਦਾ ਬੜੇ ਬੜੇ ਪਿਆਰ ਨਾਲ, ਬੜੇ ਇੰਜੋਏ ਨਾਲ ਜਿਉਂਦਾ। ਜਿਵੇਂ ਆਪਾਂ ਦੇਖਦੇ ਹਾਂ ਨਾ, ਜਿਹੜੇ ਅਨਪੜ੍ਹ ਲੋਕ ਜੇ ਹੁੰਦੇ, ਘੱਟ ਪੜ੍ਹੇ ਵੀ ਹੁੰਦੇ ਆ, ਜਿਹੜੇ ਵਿਚਾਰੇ ਦਿਹਾੜੀਆਂ ਦੇ, ਬੜੇ ਉਹ ਚਾਰ ਸੌ ਦਿਹਾੜੀ ਲੈ ਕੇ ਬੜੇ ਖੁਸ਼ ਹੋ ਜਾਂਦੇ ਆ, ਬੜੇ ਆਨੰਦ 'ਚ ਰਹਿੰਦੇ ਆ ਉਹ। ਆਪਸ 'ਚ ਵੀ ਉਹਨਾਂ ਦਾ ਭਾਈਚਾਰਾ ਜ਼ਿਆਦਾ ਹੁੰਦਾ। ਅਤੇ ਜਿਵੇਂ ਜਿਵੇਂ ਵੱਡੇ ਹੁੰਦੇ ਜਾਂਦੇ, ਜਿਵੇਂ ਜਿਵੇਂ ਜ਼ਿਆਦਾ ਪੈਸਾ, ਉਵੇਂ ਉਵੇਂ ਭਾਈਚਾਰਾ ਤਾਂ ਬਿਲਕੁਲ ਹੀ ਖਤਮ ਹੋ ਜਾਂਦਾ ਨਾ। ਤਾਂ ਵਾਹਿਗੁਰੂ ਜੀ, ਇਹ ਨਹੀਂ ਕਿ ਆਪਾਂ ਗ੍ਰਹਿਸਤੀ ਜੀਵਨ ਦੇ ਵਿੱਚ ਸਾਰੀਆਂ ਆਪਾਂ ਨੂੰ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਨੇ, ਅਤੇ ਪਰ ਮਨੁੱਖਾ ਜਨਮ ਦੇ ਲਈ ਜਿਹੜਾ ਕਰਮ ਜਿਹੜਾ ਕਰਮ ਜਿਹੜਾ ਰਾਹ ਗੁਰਬਾਣੀ ਆਪਾਂ ਨੂੰ ਦੱਸਦੀ, ਉਸ ਰਾਹ 'ਤੇ ਆਪਾਂ ਨੂੰ ਜ਼ਰੂਰ ਚੱਲਣਾ ਚਾਹੀਦਾ ਹੈਗਾ। ਤਾਂ ਇਹ ਸੀ ਆਪਣਾ ਅੱਜ ਦਾ ਟੋਪਿਕ ਵਾਹਿਗੁਰੂ ਜੀ। ਜੇਕਰ ਜਾਣਕਾਰੀ ਚੰਗੀ ਲੱਗੀ ਹੋਏ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।